ਹਾਂਜੀ ਮੇਰੇ ਪਿਆਰੇ ਬੱਚਿਓ, ਅੱਜ ਦੀ ਇੱਕ ਆਪਣੀ ਨਵੀਂ ਕਹਾਣੀ ਹੈ, ਇੱਕ ਨਵੀਂ ਸ਼ੁਰੂਆਤ। ਇਸ ਕਹਾਣੀ ਇਸ ਤਰ੍ਹਾਂ ਹੈ ਵੀ ਵਤਨ ਸਿੰਘ ਇੱਕ ਹੁਸ਼ਿਆਰ ਤੇ ਚੰਗੀ ਲਗਨ ਵਾਲਾ ਵਿਦਿਆਰਥੀ ਸੀ। ਉਹ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਸ ਦੇ ਪਿਤਾ ਖੇਤੀਬਾੜੀ ਕਰਦੇ ਸਨ ਤੇ ਮਾਂ ਘਰੇਲੂ ਸੁਆਣੀ ਸੀ। ਉਹਨਾਂ ਦੀ ਜ਼ਿੰਦਗੀ ਸਾਦੀ ਸਾਦੀ, ਸਿੱਧੀ ਸਾਦੀ, ਖੁਸ਼ਹਾਲ ਜ਼ਿੰਦਗੀ ਸੀ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਸਕੂਲ ਖੁੱਲ੍ਹਿਆ। ਵਤਨ ਸਿੰਘ ਦੇ ਪਿਤਾ ਨੇ ਸੋਚਿਆ ਕਿ ਉਹਨਾਂ ਦੇ ਪੁੱਤ ਨੂੰ ਵਧੀਆ ਵਿੱਦਿਆ ਮਿਲਣੀ ਚਾਹੀਦੀ ਹੈ। ਪਰਿਵਾਰ ਦੀ ਆਮਦਨ ਬਹੁਤ ਘੱਟ ਹੋਣ ਕਰਕੇ ਇਹ ਇੱਕ ਵੱਡਾ ਫੈਸਲਾ ਸੀ, ਪਰ ਵਤਨ ਸਿੰਘ ਦੀ ਲਗਨ ਨੂੰ ਦੇਖਦੇ ਹੋਏ ਪਿਤਾ ਨੇ ਆਪਣੀ ਜ਼ਮੀਨ ਦਾ ਥੋੜ੍ਹਾ ਜਿਹਾ ਹਿੱਸਾ ਵੇਚ ਕੇ ਵਤਨ ਸਿੰਘ ਨੂੰ ਨਵੇਂ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਨਵੇਂ ਸਕੂਲ ਵਿੱਚ ਵਤਨ ਸਿੰਘ ਨੇ ਮਿਹਨਤ ਕਰਨੀ ਸ਼ੁਰੂ ਕੀਤੀ, ਬਹੁਤ ਚੰਗੀ ਤਰ੍ਹਾਂ ਪੜ੍ਹਾਈ ਕੀਤੀ, ਹਰ ਵਿਸ਼ੇ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਲੱਗਾ। ਉਸ ਨੇ ਨਵੇਂ ਮਿੱਤਰ ਬਣਾਏ, ਪਰ ਕੁਝ ਵਿਦਿਆਰਥੀ ਉਸ ਦੀ ਗਰੀਬੀ ਦਾ ਮਖੌਲ ਵੀ ਉਡਾਉਂਦੇ, ਪਰ ਵਤਨ ਸਿੰਘ ਅਣਗੌਲਿਆ ਕਰ ਛੱਡਦਾ। ਇੱਕ ਦਿਨ ਸਕੂਲ ਵਿੱਚ ਵਿਗਿਆਨ ਪ੍ਰਦਰਸ਼ਨੀ ਲੱਗੀ, ਯਾਨੀ ਸਾਇੰਸ ਫੇਅਰ ਲੱਗਿਆ। ਵਤਨ ਸਿੰਘ ਨੇ ਆਪਣਾ ਇੱਕ ਮਾਡਲ ਤਿਆਰ ਕੀਤਾ ਜੋ ਕਿਸਾਨਾਂ ਦੀ ਮਦਦ ਲਈ ਨਵੀਂ ਤਕਨੀਕ 'ਤੇ ਆਧਾਰਿਤ ਸੀ। ਸ਼ੁਰੂ ਵਿੱਚ ਲੋਕਾਂ ਨੇ ਵਧੀਆ ਪ੍ਰਤੀਕਰਮ ਨਹੀਂ ਦਿੱਤਾ, ਯਾਨੀ ਧਿਆਨ ਨਹੀਂ ਦਿੱਤਾ ਵੀ ਉਸਨੇ ਕਿਹੋ ਜਿਹਾ ਮਾਡਲ ਬਣਾਇਆ, ਪਰ ਜਦੋਂ ਅਧਿਆਪਕਾਂ ਨੇ ਉਸ ਦੀ ਰਚਨਾਤਮਕ ਸੋਚ ਨੂੰ ਸਮਝਿਆ ਤਾਂ ਉਸ ਦੀ ਬਹੁਤ ਪ੍ਰਸ਼ੰਸਾ ਕੀਤੀ। ਇਸ ਮੁਕਾਬਲੇ ਵਿੱਚ ਪਹਿਲਾ ਇਨਾਮ ਜਿੱਤਣ ਤੋਂ ਬਾਅਦ ਵਤਨ ਸਿੰਘ ਦੀ ਮਿਹਨਤ ਦਾ ਸਿਲਸਿਲਾ ਨਹੀਂ ਰੁਕਿਆ। ਉਹ ਹੋਰ ਵੀ ਵਿਗਿਆਨਕ ਪ੍ਰੋਜੈਕਟ ਬਣਾਉਂਦਾ ਗਿਆ। ਹੌਲੀ ਹੌਲੀ ਉਹ ਆਪਣੀ ਸਫਲਤਾ ਦਾ ਨਵਾਂ ਇਤਿਹਾਸ ਰਚਣ ਲੱਗਾ। ਸਾਲਾਂ ਬਾਅਦ ਉਹ ਇੱਕ ਪ੍ਰਸਿੱਧ ਵਿਗਿਆਨੀ ਬਣ ਗਿਆ। ਆਪਣੇ ਪਿੰਡ ਵਾਪਸ ਆ ਕੇ ਉਸ ਨੇ ਕਿਸਾਨਾਂ ਦੀ ਮਦਦ ਲਈ ਨਵੀਆਂ ਤਕਨੀਕਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਸਾਰੇ ਕਿਸਾਨ ਖੁਸ਼ਹਾਲ ਹੋਣ ਲੱਗ ਪਏ। ਹੁਣ ਵਤਨ ਸਿੰਘ ਦਾ ਪਿੰਡ ਵੀ ਉਹਨਾਂ ਦੀ ਮਿਹਨਤ ਦਾ ਹੀ ਫਲ ਖਾ ਰਿਹਾ ਸੀ। ਬੱਚਿਓ, ਆਪਣੀ ਅੱਜ ਦੀ ਕਹਾਣੀ ਸੀਗੀ ਜਿਹੜੀ ਇੱਕ ਨਵੀਂ ਸ਼ੁਰੂਆਤ ਖਤਮ ਹੁੰਦੀ ਹੈ। ਹਰ ਰੋਜ਼ ਮੈਂ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਮਿਸ਼ਨ ਸਮਰੱਥ ਦੇ ਤਹਿਤ ਤੁਹਾਨੂੰ ਮਿਲਦੀ ਹਾਂ।
ਪਾਠ ਆਧਾਰਿਤ ਅਭਿਆਸ। ਪਹਿਲਾਂ ਹੈਗਾ ਖਾਲੀ ਥਾਵਾਂ ਭਰੋ। ਵਤਨ ਸਿੰਘ ਆਪਣੇ ਪਰਿਵਾਰ ਦਾ, ਹਾਂਜੀ ਬੱਚਿਓ ਦੱਸੋ ਕੀ ਖਾਲੀ ਥਾਂ ਆਊਗੀ? ਇਕਲੌਤਾ ਪੁੱਤਰ ਸੀ। ਦੂਸਰੀ ਖਾਲੀ ਥਾਂ, ਉਸ ਦੇ ਪਿਤਾ ਡੈਸ਼ ਕਰਦੇ ਸਨ। ਉਸ ਦੇ ਪਿਤਾ ਖੇਤੀਬਾੜੀ ਕਰਦੇ ਸਨ। ਤੀਸਰੀ ਖਾਲੀ ਥਾਂ, ਨਵੇਂ ਸਕੂਲ ਵਿੱਚ ਕੁਝ ਵਿਦਿਆਰਥੀ ਉਸ ਦੀ ਗਰੀਬੀ ਦਾ, ਸ਼ਾਬਾਸ਼, ਗਰੀਬੀ ਦਾ ਮਜ਼ਾਕ ਉਡਾਉਂਦੇ ਸਨ। ਵਤਨ ਸਿੰਘ ਅੱਗੇ ਚੱਲ ਕੇ ਇੱਕ ਡੈਸ਼ ਬਣਿਆ। ਅੱਗੇ ਚੱਲ ਕੇ ਇੱਕ ਵਿਗਿਆਨੀ ਬਣਿਆ। ਸ਼ਾਬਾਸ਼। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਅਤੇ ਗਲਤ ਦਾ ਨਿਸ਼ਾਨ ਲਗਾਓ।
ਵਤਨ ਸਿੰਘ ਦੇ ਪਰਿਵਾਰ ਦੀ ਆਮਦਨ ਬਹੁਤ ਘੱਟ ਸੀ। ਸਹੀ ਹੈ ਕਿ ਗਲਤ ਹੈ? ਹਾਂ ਬੱਚਿਓ, ਸ਼ਾਬਾਸ਼। ਹਾਂ, ਇਹ ਗਲਤ ਹੈ। ਵਤਨ ਸਿੰਘ ਦੇ ਪਰਿਵਾਰ ਦੀ ਆਮਦਨ ਬਹੁਤ ਵੱਧ ਸੀ, ਇਹ ਗਲਤ ਹੈ, ਆਮਦਨ ਘੱਟ ਸੀ। ਵਤਨ ਸਿੰਘ ਆਪਣੇ ਵਿਗਿਆਨਿਕ ਪ੍ਰੋਜੈਕਟਾਂ ਕਰਕੇ ਮਸ਼ਹੂਰ ਹੋਇਆ। ਸਹੀ ਹੈ। ਅਧਿਆਪਕਾਂ ਨੇ ਵਤਨ ਸਿੰਘ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ। ਅਧਿਆਪਕਾਂ ਨੇ ਵਤਨ ਸਿੰਘ ਦੀ ਪ੍ਰਸ਼ੰਸਾ ਕੀਤੀ। ਠੀਕ ਹੈ। ਚੌਥਾ ਹੈਗਾ, ਵਤਨ ਸਿੰਘ ਨੇ ਆਪਣੇ ਪਿੰਡ ਵਾਸੀਆਂ ਲਈ ਨਵੀਆਂ ਤਕਨੀਕਾਂ ਲਿਆਂਦੀਆਂ। ਸਹੀ ਹੈ। ਵਤਨ ਸਿੰਘ ਨੇ ਆਪਣੇ ਪਿੰਡ ਵਾਸਤੇ ਤਕਨੀਕਾਂ ਲਿਆਂਦੀਆਂ ਸੀ, ਬਿਲਕੁਲ ਸਹੀ ਹੈ। ਤੀਸਰਾ ਪ੍ਰਸ਼ਨ ਪੁੱਤਰ ਆਪਣਾ ਆ ਗਿਆ ਹੈਗਾ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕ ਵਿੱਚ ਲਿਖੋ। ਪਹਿਲਾ ਪ੍ਰਸ਼ਨ ਆਪਣਾ ਬਣ ਗਿਆ, ਵਤਨ ਸਿੰਘ ਦਾ ਪਰਿਵਾਰ ਕਿਹੋ ਜਿਹਾ ਸੀ? ਵਤਨ ਸਿੰਘ ਦਾ ਪਰਿਵਾਰ ਖੇਤੀਬਾੜੀ ਕਰਦਾ ਸੀ, ਉਹਦੀ ਮਾਂ ਘਰੇਲੂ ਸੁਆਣੀ ਸੀ ਤੇ ਉਹ ਇੱਕ ਸਿੱਧੀ ਸਾਦੀ ਖੁਸ਼ਹਾਲ ਜ਼ਿੰਦਗੀ ਜਿਉਂਦੇ ਸੀ। ਦੂਸਰਾ ਪ੍ਰਸ਼ਨ ਹੈ, ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਕੀ ਤਿਆਗ ਕੀਤਾ? ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਆਪਣੀ ਜ਼ਮੀਨ ਦਾ ਇੱਕ ਛੋਟਾ ਜਿਹਾ ਹਿੱਸਾ ਵੇਚ ਦਿੱਤਾ। ਤੀਸਰਾ ਪ੍ਰਸ਼ਨ ਹੈਗਾ ਪੁੱਤਰ, ਨਵੇਂ ਸਕੂਲ ਵਿੱਚ ਵਿਦਿਆਰਥੀਆਂ ਨੇ ਵਤਨ ਸਿੰਘ ਨਾਲ ਕਿਹੋ ਜਿਹਾ ਵਤੀਰਾ ਰੱਖਿਆ? ਨਵੇਂ ਸਕੂਲ ਵਿੱਚ ਵਿਦਿਆਰਥੀਆਂ ਨੇ ਵਤਨ ਸਿੰਘ ਨਾਲ ਕੋਈ ਬਹੁਤਾ ਵਧੀਆ ਵਤੀਰਾ ਨਹੀਂ ਸੀ ਰੱਖਿਆ, ਉਹ ਉਸ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਸੀ। ਚੌਥਾ ਪ੍ਰਸ਼ਨ ਪੁੱਤਰ, ਵਿਗਿਆਨ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਕੀ ਪੇਸ਼ ਕੀਤਾ? ਹਾਂਜੀ, ਵਿਗਿਆਨ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਇੱਕ ਪ੍ਰੋਜੈਕਟ ਬਣਾਇਆ ਸੀ, ਜਿਸ ਵਿੱਚ ਉਸਨੇ ਖੇਤੀ ਆਧਾਰਿਤ ਕੋਈ ਮਸ਼ੀਨ ਬਣਾਈ ਸੀਗੀ ਅਤੇ ਜਿਹੜਾ ਅੱਗੇ ਚੱਲ ਕੇ ਕਿਸਾਨਾਂ ਦੀ ਮਦਦ ਵਿੱਚ ਮਦਦ ਕਰਦਾ ਸੀਗਾ। ਵਧੀਆ। ਪਿਤਾ ਦੇ ਨਾਲ ਆ ਜਾਊਗਾ ਵਤਨ ਸਿੰਘ ਦੀ ਰਚਨਾਤਮਕ ਸੋਚ ਦੀ, ਹਾਂ, ਪਿਤਾ ਵਤਨ ਸਿੰਘ, ਸੋਰੀ, ਹਾਂ, ਵਤਨ ਸਿੰਘ ਵਿਦਿਆਰਥੀ ਦੇ ਨਵੇਂ ਅਵਿਸ਼ਕਾਰ ਪੇਸ਼ ਕੀਤੇ ਵਤਨ ਸਿੰਘ ਨੇ। ਪਿਤਾ ਖੇਤੀਬਾੜੀ ਕਰਦੇ ਸੀ। ਵਿਗਿਆਨ ਪ੍ਰਦਰਸ਼ਨੀ, ਵਤਨ ਸਿੰਘ ਦੀ ਰਚਨਾਤਮਕ ਸੋਚ ਵਿਗਿਆਨ ਪ੍ਰਦਰਸ਼ਨੀ 'ਚ ਆ ਜਾਊਗਾ। ਵਤਨ ਸਿੰਘ ਨੂੰ ਵਧੀਆ ਵਿੱਦਿਆ, ਨਵਾਂ ਸਕੂਲ, ਵਤਨ ਸਿੰਘ ਦੀ ਰਚਨਾਤਮਕ ਸੋਚ ਦੀ ਪ੍ਰਸ਼ੰਸਾ ਕੀਤੀ। ਹਾਂ, ਪੂਰਾ ਹੁੰਦਾ ਇੱਕ ਨਵੀਂ ਸ਼ੁਰੂਆਤ ਕਹਾਣੀ ਦੇ ਸਾਰਾ ਆਪਾਂ ਨੇ ਕੰਮ ਕੀਤਾ।
ਹਾਂਜੀ ਪੁੱਤਰ, ਚੌਥਾ ਪ੍ਰਸ਼ਨ ਆਪਾਂ ਨੇ ਕਰ ਲਿਆ, ਮਿਲਾਨ ਕਰੋ। ਪੰਜਵਾਂ ਪ੍ਰਸ਼ਨ ਹੈਗਾ, ਪਾਠ ਵਿੱਚ ਆਏ ਪੜਨਾਂਵ ਸ਼ਬਦ ਚੁਣ ਕੇ ਲਿਖੋ।
ਤੁਸੀਂ ਵੀ ਇਹ ਕੰਮ ਆਪਣੇ ਲੈਵਲ 'ਤੇ ਕਾਪੀਆਂ 'ਤੇ ਲਿਖਣਾ। ਅਗਲੀ ਕਹਾਣੀ ਨਾਲ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।
ਇਹਦੇ ਵਿੱਚ ਆਪਣੇ ਕੋਲੇ ਨਵੇਂ ਸ਼ਬਦ ਆਏ ਹੋਏ ਹੈ, ਉਹ, ਉਸ ਦੇ, ਉਹਨਾਂ ਦੇ,
ਸ਼ੁਰੂਆਤ ਕਹਾਣੀ ਦੇ ਸਾਰਾ ਆਪਾਂ ਨੇ ਕੰਮ ਕੀਤਾ। ਤੁਸੀਂ ਵੀ ਇਹ ਕੰਮ ਆਪਣੇ ਲੈਵਲ 'ਤੇ ਕਾਪੀਆਂ 'ਤੇ ਲਿਖਣਾ।
ਉਹਨਾਂ ਦੀ, ਉਸ ਦੀ ਗਰੀਬੀ ਯਾਨੀ ਉਸ, ਇਹ ਸਾਰੇ ਹੁੰਦੇ ਹੈ।
ਅਗਲੀ ਕਹਾਣੀ ਨਾਲ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।
ਜਿਹੜਾ ਸ਼ਬਦ ਨਾਂ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਂਵ ਕਹਿੰਦੇ ਆ। ਤਾਂ ਪੁੱਤਰ, ਆਪਣੀ ਜਿਹੜੀ ਕਹਾਣੀ ਹੈ ਇੱਕ ਨਵੀਂ ਸ਼ੁਰੂਆਤ ਦਾ ਪਾਠ ਅਭਿਆਸ ਆਪਾਂ ਨੇ ਕਰ ਲਿਆ ਤੇ ਇੱਕ ਅਸੀਂ ਚਰਚਾ ਕਰਾਂਗੇ, ਜੇਕਰ ਤੁਸੀਂ ਵਤਨ ਸਿੰਘ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ?
ਵੀ ਇਹ ਕੰਮ ਆਪਣੇ ਲੈਵਲ 'ਤੇ ਕਾਪੀਆਂ 'ਤੇ ਲਿਖਣਾ। ਅਗਲੀ ਕਹਾਣੀ ਨਾਲ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।
ਹਾਂ, ਇਹ।